ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਈ ਗੱਬਣ ਵੈੜਾਂ, ਤੋਕੜ ਗੱਬਣ ਵੈੜਾਂ ਤੇ ਝੋਟੀ ਆ ਜੀ ਤੇ ਸੂਈਆਂ ਆ ਵੈੜਾਂ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ Barnala ਜੀ, ਤਹਿਸੀਲ ਤਪਾ ਜੀ, ਤਪਾ ਜੀ, ਪੱਖੋਂ ਕੈਂਚੀਆਂ ਅੱਠ ਕਿਲੋਮੀਟਰ।
ਹੂੰ ਤਹਿਸੀਲ ਬਾਈ? ਨੇੜੇ ਤਾਂ ਭਾਜੀ? ਮੋਬਾਈਲ ਨੰਬਰ ਬੋਲ।
ਇਕਿਆਸੀ ਚਾਰ ਇਕਾਹਠ ਜੀ ਪਚਵੰਜਾ ਇੱਕ ਸੌ ਦੋ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਝੋਟੀ ਦੇ ਕਿੰਨੀ ਕੁ ਉਮਰ ਹੈ ਜੀ?
ਇਹ ਦੋ ਸਾਲ ਦੀ ਹੈ ਡਾਕਟਰ।
ਦੋ ਸਾਲ ਦੀ ਹੈ।
ਹਾਂ, ਮਾਂ ਦਾ ਦੁੱਧ ਹੈਗਾ ਸੋਲਾਂ ਲੀਟਰ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਆਪਾਂ ਪਿੰਡ ਚੋਂ ਹੀ ਕੱਟੀ ਲਿੱਤੀ ਹੈ, ਹੁਣੀ ਲੈ ਕੇ ਆਏ ਹਾਂ।
ਠੀਕ ਹੈ। ਫੇਸ ਚੰਗਾ ਹਨਾ, ਸਿੰਗ ਸੁੰਗ ਵੀ ਠੀਕ ਆ, ਕੱਦ ਵੀ, ਹਾਂ ਟੀਕੇ ਦੇ ਤਕਰੀਬਨ ਕਾਬਲ ਜੀ ਵੀ ਹਨਾ।
ਹਾਂ, ਬਹੁਤ ਚੰਗੀ ਆ, ਸਿੰਘ ਸੁੰਗ ਤੇ ਬਾਕੀ ਪਲੀ ਵੀ ਆ, ਜਾਨ ਵਾਲੀ ਕੱਟੀ ਆ, ਕਾਬਲੀ ਆ ਜੀ, ਤਾਰਾਂ ਦੇਈ ਜਾਂਦੀ ਆ।
ਹੂੰ ਸਹੀ ਗੱਲ ਆ।
ਹਾਂਜੀ, ਮੁੱਲ ਇਹਦਾ ਪੰਤਾਲੀ ਹਜ਼ਾਰ ਆ, ਮਾਨ ਤਾਨ ਕਰ ਦਿਆਂਗੇ ਜੀ।
ਕੀ ਮੁੱਲ ਆ ਭਰਾ ਇਹਦਾ? ਮਾਨਤਾਨ ਹੋ ਜੂ? ਠੀਕ ਆ, ਪੰਤਾਲੀ ਹਜ਼ਾਰ ਰੁਪਏ।
ਕੱਲ ਆਲੇ ਨੂੰ ਕੱਟੀ ਪੂਰੀ ਓਕੇ ਹੈ ਜੀ ਜਮਾ, ਕੋਈ ਐ ਨਹੀਂ ਹੈਗੀ ਲਿੱਸੀ ਆ ਜਾਂ ਕੋਈ ਉਹ ਆ, ਵਧੀਆ ਜਾਨ ਵਾਲੀ ਕੱਟੀ ਹੈ ਜੀ।
ਹੂੰ ਪੰਤਾਲੀ ਹਜ਼ਾਰ ਰੁਪਏ ਮੁੱਲ ਆ, ਮਾਨਤਾਨ ਜ਼ਰੂਰ। ਸਹੀ ਗੱਲ, ਚੰਗੀ ਆ ਕੱਟੀ, ਥਣ ਥੁਣ ਵੀ ਚੰਗਾ ਲੱਗਿਆ ਹਨਾ।
ਥਣ ਥਣ ਬਹੁਤ ਚੰਗਾ ਜੀ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ ਬੜ?
ਇਹ ਦੂਜਾ ਸੂਆ ਸੂਈ ਵੀ ਹੈ ਡਾਕਟਰ, ਸੂਈ ਨੂੰ ਇਹਨੂੰ ਮਹੀਨਾ ਕੁ ਹੋਇਆ ਡਾਕਟਰ, ਆ ਬੱਸਾ ਇਹਦਾ।
ਕਦੋਂ ਸੂਈ ਹੈ ਬਈ? ਬੱਚਾ ਬੱਚਾ ਹੈ।
ਹਾਂਜੀ, ਦੁੱਧ ਹੋਊਗਾ ਹੁਣ ਇਹ ਬਾਰਾਂ ਦੇ ਲਵੇ ਜੀ, ਗਿਆਰਾਂ ਤੋਂ ਬਾਹਰ ਆ,
ਤੇ ਦੁੱਧ ਕਿੰਨਾ? ਭਾਵੇਂ ਦੋ ਡੰਗ ਚੋਲੇ ਬਾਈ।
ਚਾਰ ਡੰਗ ਚੋਈ ਜਾਵੇ ਭਾਵੇਂ ਇੱਥੇ ਜੀ।
ਠੀਕ ਆ।
ਆ ਜਾ,
ਫੇਸ ਚੰਗਾ, ਰੰਗ ਰੂਪ ਚੰਗਾ, ਚਵਾਈ ਕਿਵੇਂ ਆ?
ਚਵਾਈ ਚੋਈ ਇੱਕ ਨੰਬਰ ਆ ਜਮਾ ਡਾਕਟਰ।
ਇੱਕ ਨੰਬਰ ਆ ਬਾਈ। ਠੀਕ ਆ। ਤੋਰਾ ਤਾਰਾ ਵੀ ਚੰਗਾ ਬੈਠਦਾ। ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਚੌਂਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਿਆਂਗੇ ਜੀ।
ਚੌਂਤੀ ਹਜ਼ਾਰ ਰੁਪਏ। ਮਾਨਤਾਨ ਹੋ ਜੂ ਬਾਈ? ਠੀਕ ਆ, ਚੌਂਤੀ ਹਜ਼ਾਰ ਰੁਪਇਆ ਮੁੱਲ।
ਬਾਕੀ ਸੀਲ ਸਾਊ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ।
ਲੈ ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਹੀ ਨਹੀਂ।
ਥਣ ਥੁਣ ਬਹੁਤ ਕੱਲਾ ਕੱਲਾ ਥਣ ਲੱਗਿਆ, ਕੋਈ ਐ ਨਹੀਂ।
ਹਾਂ ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਚਵਾਈ ਵੀ ਬਾਈ ਕਹਿੰਦਾ ਚੰਗੀ ਆ।
ਆ ਜਾ,
ਨੇੜ ਤੋਂ ਚੈੱਕ ਕਰਵਾਉਣੇ, ਥਣ ਦਾ ਸਾਈਜ਼ ਬੜਾ ਚੰਗਾ ਬਈ। ਮੁੱਲ ਵੀ ਜਾਇਜ਼ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਅਡਰ ਦੀ ਕੁਆਲਿਟੀ ਬਈ ਨੇੜ ਤੋਂ ਚੈੱਕ ਕਰ ਲਓ। ਠੰਡੀ ਠੁੰਡੀ ਪੂਰੀ ਆ ਹਨਾ।
ਬਾਹਲੀ ਠੰਡੀ ਆ ਡਾਕਟਰ, ਨਜਾਇਜ਼ ਜੀ, ਜਿਵੇਂ ਮਰਜ਼ੀ ਐ ਬੈਠਾ ਰਹੇ, ਕੋਈ ਵਾਸਤਾ ਨਹੀਂ।
ਠੀਕ ਆ ਬਾਈ। ਹੂੰ ਠੀਕ ਆ ਬਾਈ, ਲੈ ਓਕੇ ਵੀਰੇ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜਾ ਸੂਆ ਡਾਕਟਰ, ਇਹਨੂੰ ਪੰਜ ਕੁ ਮਹੀਨੇ ਹੋਇਆ ਸੂਈ ਨੂੰ ਡਾਕਟਰ, ਤਿੰਨ ਮਹੀਨਿਆਂ ਦੀ ਗੱਭਣ ਵੀ ਹੈ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਓਕੇ, ਤੋਕੜ ਗੱਭਣ ਹੈਗੀ।
ਹਾਂਜੀ ਹਾਂ ਜੀ ਹਾਂ, ਚੈੱਕ ਪਾਸ ਆ।
ਚੈੱਕ ਪਾਸ ਹੂੰ? ਅਗਲਾ ਉਹਦੀ ਤਸੱਲੀ ਕਰਾ ਲਿਆ ਨਾ।
ਹਾਂ ਹਾਂ ਜੀ, ਉਹ ਬੱਸਾ ਖੜਾ ਇਹਦਾ ਲਾਲ।
ਠੀਕ ਆ, ਉਹ ਲਾਲ ਜਿਹਾ ਬੱਚਾ ਇਹਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਬਾਈ। ਦੁੱਧ ਕਿੰਨਾ ਹੋਣਾ?
ਦੁੱਧ ਇਹਦੇ ਥੱਲੇ ਨੌ ਲੀਟਰ ਆ ਡਾਕਟਰ।
ਠੀਕ ਆ ਬਾਈ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਸੈਂਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ?
ਜਰਸੀ ਆ ਪੰਜਾਬ ਵਾਲੀ,
ਠੀਕ ਆ, ਸੈਂਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਥੁਣ ਚੰਗਾ, ਚਵਾਈ ਚੰਗੀ ਆ ਵੀਰੇ, ਫੇਸ ਫੂਸ ਵੀ ਚੰਗਾ ਹਨਾ।
ਚਵਾਈ ਇੱਕ ਨੰਬਰ ਆ ਜੀ ਜਮਾ,
ਬੱਚਾ ਮਗਰ ਬੱਚਾ ਗਾ ਬਾਈ। ਤੋਰੇ ਤਾਰੇ ਦੀ ਠੀਕ ਆ ਬਾਈ, ਆਰਡਰ ਚੰਗਾ।
ਸੀਲ ਠੰਡੀ ਪੂਰੀ ਆ ਜਮਾ, ਕੋਈ ਨਿਆਣਾ ਪਾਉਣ ਦੀ ਵੀ ਨੀ ਲੋੜ।
ਠੀਕ ਆ ਬਾਈ।
ਅੱਗੇ ਵੀਰੇ ਚਾਰ ਨੰਬਰ, ਇਹ ਵੀ ਬੈੜ ਸੂਈ ਵੀ ਆ?
ਹਾਂਜੀ ਹਾਂ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਡਾਕਟਰ।
ਕਦੋਂ ਸੂਈ ਆ ਬਾਈ?
ਸੂਈ ਨੂੰ ਇਹਨੂੰ ਹੋ ਗਏ ਹੋਣਗੇ ਡੇਢ ਕੁ ਮਹੀਨਾ ਲਗਭਗ ਜੀ।
ਠੀਕ ਆ ਬਾਈ। ਦੁੱਧ ਕਿੰਨਾ ਹੁਣ ਬਾਈ?
ਦੁੱਧ ਇਹਦੇ ਥੱਲੇ ਗਿਆਰਾਂ ਲੀਟਰ।
ਠੀਕ ਆ ਬਾਈ। ਕੱਦ ਵੱਡ ਫੁੱਲ ਚੰਗਾ, ਪ੍ਰਿੰਟ ਚੰਗਾ, ਯਾਦ ਬਰੀਡ ਚੰਗੀ ਆ, ਫੇਸ ਫੂਸ ਵੀ ਚੰਗਾ।
ਬਾਕੀ ਚਵਾਈ ਚੂਈ ਇੱਕ ਨੰਬਰ ਆ ਡਾਕਟਰ ਜਮਾ।
ਹੂੰ, ਤੋਰਾ ਤਾਰਾ ਵੀ ਠੀਕ ਆ ਨਾ?
ਹਾਂਜੀ ਹਾਂ, ਬੈਡ ਵੱਡੀ ਬੁੱਢੀ ਬਹੁਤ ਆ। ਬਾਕੀ ਨੂੰ ਵੀਹ ਕੁ ਦਿਨ ਹੋ ਗਏ ਟੀਕਾ ਲਵਾਏ ਨੂੰ ਵੀ।
ਕੱਦ ਬਹੁਤ ਚੰਗਾ ਹਨਾ?
ਕੱਦ ਬਾਹਲਾ ਚੰਗਾ ਜੀ, ਫਾਰਮ ਵਾਲੀ ਵੈੜ ਆ ਪੂਰੀ।
ਹਾਂ, ਵੇਲ ਵੂਲ ਪੂਰੀ ਲੰਮੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਥਣ ਚੰਗਾ। ਮੁੱਲ ਇਹਦਾ
ਮੁੱਲ ਇਹਦਾ ਡਾਕਟਰ ਪੈਂਤੀ ਹਜ਼ਾਰ ਰੁਪਈਆ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ ਨਾ? ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਵਗੈਰਾ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ ਬਈ। ਅੱਗੇ ਵੀਰੇ ਪੰਜ ਨੰਬਰ ਤੇ।
ਇਹ ਗੱਭਣ ਆ ਡਾਕਟਰ, ਪਲੂਣ ਬੱਚੀ ਹੋਈ ਆ ਤਾਂ।
ਠੀਕ ਆ।
ਹਾਂਜੀ, ਗੱਭਣ ਇਹ ਐ ਮੰਨੋ ਜੀ ਸਾਢੇ ਤਿੰਨ ਤੇ ਹੀ ਆ, ਚੈੱਕ ਪਾਸ ਆ।
ਕਿੰਨੇ ਟਾਈਮ ਦੀ ਗੱਭਣ? ਚੈੱਕ ਪਾਸ ਹੋਵੇ? ਠੀਕ ਆ ਬਾਈ। ਤੇ ਫੇਸ ਆ ਜਿਹੜਾ ਕਰਮ ਵਾਲੀ ਦਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਡਾਕਟਰ ਬਾਹਲੀ ਚੰਗੀ ਬੱਸੀ ਆ, ਨਜਾਇਜ਼ ਕਹਿਣ ਨੂੰ ਅਗਲਾ ਕਹਿ ਦਿੰਦਾ।
ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਦੁੱਧ ਐ ਮੰਨੋ ਜੀ ਸਤਾਈ ਅਠਾਈ ਲੀਟਰ ਦਾ ਰਿਕਾਰਡ ਦੱਸਿਆ ਆਪਾਂ ਨੂੰ ਮਾਲਕਾਂ ਨੇ, ਫਾਰਮ ਚੋਂ ਬੱਸੀ ਲਈ ਆ।
ਠੀਕ ਆ। ਹੂੰ, ਠੀਕ ਆ।
ਤੇ ਹਾਏ ਉਹਦੇ ਨਾਲ ਖੁੱਲੀਆਂ ਹੀ ਫਿਰਦੀਆਂ ਸੀ ਯਾਰ, ਮੂਹਰੀ ਦਾ ਉਹ ਕਰਦੀ ਆ ਥੋੜਾ ਜਿਹਾ।
ਮੁੱਲ ਭਰਾ ਇਹਦਾ? ਸਹੀ ਗੱਲ ਆ। ਮੁੱਲ ਵੀਰੇ
ਮੁੱਲ ਇਹਦਾ ਬੱਤੀ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਿਆਂਗੇ।
ਮਾਨਤਾਨ ਹੋ ਜੂਗਾ? ਠੀਕ ਆ।
ਆ ਜਾ,
ਬੱਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਗੱਭਣ ਆ ਬਾਈ, ਚੈੱਕ ਪਾਸ ਆ ਬਾਈ ਵੱਲੋਂ, ਤੇ ਆਪਦੀ ਚੈੱਕ ਜ਼ਰੂਰ ਕਰਵਾ ਲਿਓ,
ਆਪਦਾ ਅਗਲਾ ਡਾਕਟਰ ਜਿਹੜਾ ਮਰਜ਼ੀ ਲਿਆ ਕੇ ਕਰਾ ਸਕਦਾ।
ਕੋਈ ਚੱਕਰ ਨਹੀਂ। ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ। ਮੋੜ ਲੈ ਬਾਈ, ਕੋਈ ਨੀ।
ਮੋੜ ਦੇ ਅਗੋ ਜਿਹਾ ਕਰ ਲੈ।
ਰੰਗ ਰੂਪ ਬਹੁਤ ਚੰਗਾ ਬਈ, ਸਮੀ ਭਲੀ ਆ, ਰਾਜੀ ਰੂਜੀ ਆ, ਬੈੜ ਫੁੱਲ, ਥਣ ਝੋਲੀ ਚੰਗੀ ਆ। ਅੱਗੇ ਵੀਰੇ ਛੇ ਨੰਬਰ ਤੇ ਵੀ ਸੂਈ ਵੀ ਆ।
ਇਹ ਸੂਈ ਵੀ ਆ ਡਾਕਟਰ ਢਾਈ ਕੁ ਮਹੀਨਿਆਂ ਦੀ, ਦੁੱਧ ਅੱਠ ਲੀਟਰ ਇਹਦੇ ਥੱਲੇ, ਬੱਚਾ ਹੈ ਨਹੀਂ ਜੀ।
ਠੀਕ ਆ। ਠੀਕ ਆ। ਬੱਚਾ? ਠੀਕ ਆ ਬਾਈ। ਤੇ ਹੂੰ, ਮੁੱਲ ਵੀਰੇ ਦਾ
ਉਹ ਲੇਵਾ ਟਾਈਟ ਜਿਹਾ ਰੱਖਦੀ ਹੈਗੀ ਤੇ ਚਵਾਈ ਚੋਈ ਬਹੁਤ ਚੰਗੀ ਆ। ਮੁੱਲ ਇਹਦਾ ਸਤਾਰਾਂ ਹਜ਼ਾਰ ਆ ਡਾਕਟਰ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂਵੇ? ਸਤਾਰਾਂ ਹਜ਼ਾਰ ਰੁਪਈਆ ਮੁੱਲ ਆ, ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋ ਜੇ। ਤੋਰਾ ਚੰਗਾ, ਕੱਦ ਵੱਡ ਚੰਗਾ, ਮੱਝਾਂ ਵਰਗਾ ਦੁੱਧ ਹੋਰ, ਗਰਮੀ ਗੁਰਮੀ ਵੀ ਨਹੀਂ ਮੰਨਦੀ ਹਨਾ?
ਹਾਂ ਹਾਂ ਜੀ, ਜਮਾ ਚਵਾਈ ਚੋਈ ਇੱਕ ਗਰਮੀ ਜਮੀ ਸਵਾਲ ਪੈ ਦੇਣੀ ਜੀ।
ਹੂੰ, ਗਰਮੀ ਨਹੀਂ ਮੰਨਦੀ, ਮੱਝਾਂ ਵਰਗਾ ਦੁੱਧ ਹੋ, ਫੈਂਡ ਫੁੰਡ ਫੁੱਲ ਚੰਗੀ ਆਊ। ਅੱਗੇ ਵੀਰੇ ਸੱਤ ਨੰਬਰ,
ਇਹ ਵੀ ਪਲੂਣ ਬੱਚੀ ਹੈ ਜੀ, ਗੱਭਣ ਇਹ ਢਾਈ ਮਹੀਨੇ ਦੇ ਤਿੰਨ ਦੇ ਵਿੱਚ ਹੀ ਹੈ ਜੀ, ਚੈੱਕ ਪਾਸ ਆ।
ਗੱਬਣ, ਚੈੱਕ ਚੈੱਕ ਪਾਸ ਆ। ਠੀਕ ਆ ਬਾਈ।
ਇੱਕ ਆਪਾਂ ਕਰਾ ਕੇ ਫੇਰ ਸਾਰਾ ਆਪਾਂ ਉਹਨਾਂ ਉਹ ਕਰਿਆ।
ਠੀਕ ਆ। ਮੁੱਲ ਇਹਦਾ ਭਰਾ
ਮੁੱਲ ਡਾਕਟਰ ਇਹਦਾ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਨ ਤਾਨ ਹੋ ਜਾਊਗਾ।
ਮਾਨਤਾਨ ਹੋ ਜੂਗੇ?
ਬੱਸੀ
ਪੱਚੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾ।
ਠੰਡੀ ਸੀਲ ਐਡੀ ਆ ਜੀ, ਜਿਵੇਂ ਮਰਜ਼ੀ ਭਾਵੇਂ ਜਵਾਕ ਬੈਠੇ ਰਹਿਣ ਥੱਲੇ, ਤੇ ਝੋਲੀ ਝੋਲੀ ਵੀ ਬਹੁਤ ਚੰਗੀ ਆ।
ਹੂੰ, ਠੀਕ ਆ। ਕੱਦ ਵੀ ਚੰਗਾ ਹਨਾ?
ਹਾਂ ਜੀ ਹਾਂ,
ਹੂੰ, ਕੱਦ ਵੀ ਚੰਗਾ, ਝੋਲੀ ਵੀ ਚੰਗੀ ਆ, ਤੋਰਾ ਵੀ ਚੰਗਾ।
ਦੋਨੇ ਹੀ ਬੱਸੀਆਂ ਸਿਰੇ ਦੀਆਂ ਜੀ, ਆਹ ਕਾਲੀ ਵੀ ਤੇ ਉਹ ਡੱਬੀ ਵੀ।
ਹੂੰ, ਉਹ ਵੀ ਡੱਬੀ, ਉਹ ਵੀ ਗੱਭਣੀ ਆ, ਇਹ ਵੀ ਗੱਭਣ ਆ ਬਾਈ।
ਆ ਜਾ ਓਏ, ਆ ਜਾ, ਦੋਨੇ ਪਲੂਣਾ ਹੀ ਨੇ ਜੀ।
ਹੂੰ,
ਆ ਜਾ,
ਅੱਗੇ ਵੀਰੇ ਲਾਸਟ ਅੱਠ ਨੰਬਰ।
ਇਹ ਬੱਸੀ ਆ ਡਾਕਟਰ।
ਕਿੰਨੀ ਕੁ ਉਮਰ ਹੈ ਜੀ?
ਇਹ ਹੈਗੀ ਆ ਦੋ ਸਾਲ ਤੋਂ ਉੱਪਰ ਹੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਆ ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਸੋਲਾਂ ਲੀਟਰ ਸੀ ਜੀ।
ਝੋਲੀ ਚੰਗੀ ਆ ਨਾ?
ਬਾਹਲੀ ਚੰਗੀ ਝੋਲੀ ਹੈ, ਗੱਭਣਾ ਵਰਗੀ ਲੱਗਦੀ ਹੈ।
ਹੂੰ, ਮੁੱਲ ਭਰਾ
ਥਣ ਥਣ ਬਹੁਤ ਥਣ ਬਹੁਤ ਚੰਗਾ ਜੀ।
ਮੁੱਲ ਕਿੰਨਾ ਜੀ?
ਮੁੱਲ ਇਹਦਾ ਡਾਕਟਰ ਲੈਣ ਦੇਣ ਜੇ ਪੈਂਹਠ ਸੌ ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਥੋੜਾ ਬਹੁਤਾ ਹੀ ਹੋ ਜੀ ਇਹ ਚ ਤਾਂ।
ਠੀਕ ਆ, ਪੈਂਹਠ ਸੌ ਰੁਪਿਆ ਮੁੱਲ ਆ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਹੀ ਆ ਬਈ, ਊਂ ਟੀਕੇ ਦੇ ਕਾਬਲ ਹੀ ਹੈ ਨਾ।
ਟੀਕੇ ਤਾਰਾਂ ਦੇਈ ਜਾਂਦੀ ਹੈ ਜੀ ਇਹ ਪੂਰੀ।
ਠੀਕ ਆ, ਮੋੜ ਲਿਆ। ਟੀਕੇ ਦੇ ਕਾਬਲ ਆ, ਕੱਦ ਵੱਡ ਚੰਗਾ, ਚੰਗੀ ਆ, ਥੋੜੀ ਸੰਭਾਲ ਭਾਲ ਦੀ ਆ ਬੱਚੀ ਬਈ।
ਹਾਂ ਹਾਂ ਜੀ।
ਮੁੱਲ ਵੀ ਜਾਇਜ਼ ਆ, ਪੈਂਹਠ ਸੌ ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ।
ਨਗ ਭਰਾ ਕੋਲੇ ਸੀਗੇ ਅੱਠ, ਅੱਠ ਹੀ ਦਿਖਾਤੇ ਬਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।